ਇਹ ਤੇ ਮੁਸ਼ਕਲਾ ਦੋਏ ਮੇਰੇ ਤੇ ਪੀਕੇ ਨਹੀਂ ਕੀ ਮਾਮਲਾ ਮਾਮਲਾ ਇਹ ਹੋਇਆ ਸੀ ਸਾਡਾ ਮੁੰਡਾ ਜੀ ਸਤਕ ਦੇ ਕਰੀਬ ਜਿਮ ਗਿਆ ਹੋਇਆ ਸੀ ਆਈ ਮੰਮੀ ਵੀ ਰਹੀ ਨੇ ਸਾਡੇ ਡਿਪਰੈਸ਼ਨ ਉਹਦੇ ਬੀਪੀ ਦੇ ਪ੍ਰੋਬਲਮਾ ਤੇ ਹਾਰਟ ਦੀ ਪ੍ਰੋਬਲਮਾ ਤੇ ਉਹਨਾਂ ਦੀ ਦਵਾਈ ਮੁੱਕੀ ਹੋਈ ਸੀਗੀ ਉਹ ਲੈਣ ਗਿਆ ਹੋਇਆ ਸੀ ਆ ਤੁਸੀਂ ਹਾਰੇ ਤੋਂ ਇਹ ਮੈਡੀਕਲ ਸਟੋਰ ਤੋਂ ਇਹ ਤੇ ਉਦੋਂ ਬਾਅਦ ਅਸੀਂ ਉਹਨੂੰ ਫੋਨ ਕੀਤਾ ਕਹਿੰਦਾ ਮੈਂ ਆਉਣਾ ਤੇ ਫਿਰ ਉਹਨੇ ਜਗਾ ਘੰਟੇ ਡੇਢ ਘੰਟੇ ਬਾਅਦ ਆਇਆ 9:30 ਵਜੇ ਇੱਥੇ ਤੇ ਇੱਥੇ ਆ ਕੇ ਗੱਡੀ ਲਾਈ ਤੇ ਗੱਡੀ ਲਾ ਕੇ ਉਹਨੇ ਜੀ ਗੇਟ ਖੋਲਣ ਲੱਗਿਆ। ਜਦੋਂ ਗੇਟ ਖੋਲਣ ਲੱਗਿਆ ਜੀ ਦੋ ਗੱਡੀਆਂ ਭਰ ਕੇ ਆਈਆਂ ਨੇ ਤੇ ਸਾਡੇ ਮੁੰਡੇ ਤੇ ਹਮਲਾ ਕਰ ਦਿੱਤਾ। ਤੇ ਇਹ ਹਮਲਾ ਕੀਤਾ ਜੀ ਗੁਰਵਿੰਦਰ ਸਿੰਘ ਕਾਲਾ ਤੇ ਬਾਕੀ ਬੰਟੀ ਜਸ ਸੋਨੂ ਤੇ ਬਾਕੀ ਜਿਹਦੇ ਨਾਲ ਹੋਰ ਨੇ ਜੀ ਪਪਾ ਪ੍ਰਦੀਪ ਉਹ ਉਧਰ ਸ਼ਿੰਗਾਰਾ ਇਹਨਾਂ ਨੇ ਸਾਂ ਮਿਲ ਕੇ ਆ ਕੇ ਉਹਨੇ ਬਾਕੀ ਹੋਰ ਜਿਹੜੇ ਘਰ ਦੇ ਨੇ ਉਹਨਾਂ 'ਤੇ ਆ ਕੇ ਹਮਲਾ ਕੀਤਾ ਕਿ ਸਾਡੇ ਦੋ ਗੱਡੀਆਂ ਭਰ ਕੇ ਆਈਆਂ ਨੇ ਮੈਂ ਮੂਰੇ ਹੋਈਆਂ ਹਮਲਾ ਮੇਰੇ 'ਤੇ ਵੀ ਹੋਇਆ ਮੈਨੂੰ ਵੀ ਇਹਨਾਂ ਨੇ ਖੇਚਤੂ ਕੀਤੀ ਹੈ ਮੇਰੀ ਵੀ ਪੂਰੀ ਇਹਨਾਂ ਨੇ ਮੇਰੀ ਹਾਂਜੀ ਇਹ ਸਾਰੇ ਪਿੰਡ ਦੇ ਨੇ ਜੀ ਇਹ ਤਾਂ ਪੁਰਾਣਾ ਵੀ ਨਹੀਂ ਬਿਕਰੀ ਦੇ ਪਿੰਡ ਤੋਂ ਹੀ ਕੱਲੀ ਰੰਡੀ ਤੇ ਪਹਿਲਾਂ ਵੀ ਲਾਕਡਾਉਨ ਪਹਿਲਾਂ ਸਾਡਾ ਚੱਲਦਾ ਸੀ ਕੇਸ ਚੱਲਦਾ ਸੀਗਾ ਤੇ ਮੁੰਡੇ ਸਾਡੇ ਜਮਾਨ ਤੋਂ ਆਏ ਹੋਏ ਸੀਗੇ ਠੀਕ ਹੈ ਜੀ ਤੇ ਉਹ ਸਾਡਾ ਮੁੰਡਾ ਇੱਥੇ ਜ਼ਿਆਦਾ ਤਾਂ ਰਹਿੰਦਾ ਨਹੀਂ ਸੀਗਾ ਤੇ ਉਹ ਹੁਣ ਆਇਆ ਹੋਇਆ ਸੀ ਉਹ ਵੀ ਮਾਤਾ ਸਾਡੀ ਢਿੱਲੀ ਸੀ ਉਹਨੂੰ ਦਵਾਈ ਦਿਵਾਉਣੀ ਸੀ ਤਾਂ ਕਰਕੇ ਆਇਆ ਹੋਇਆ ਸੀਗਾ ਤੇ ਸਾਡੀ ਦਾਦੀ ਦਾ ਭੋਗ ਸੀਗਾ ਡੈਥ ਹੋ ਗਈ ਸੀ ਐਤਵਾਰ ਦਾ ਭੋਗ ਸੀਗਾ ਜਿਹਦੇ ਕਰਕੇ ਉਹ ਇੱਥੇ ਆਇਆ ਹੋਇਆ ਸੀਗਾ ਪਸ਼ਾਸ਼ ਨੂੰ ਤਾਂ ਅਸੀਂ ਇਹੀ ਮੰਗ ਕਰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਮੁੰਡਾ ਹਜੇ ਤੱਕ ਘਰ ਨਹੀਂ ਮਿਲਿਆ ਹੈਗਾ ਸਾਨੂੰ ਮਿਲਿਆ ਨਹੀਂ ਹੈਗਾ ਲਾਪਤਾ ਤੁਹਾਨੂੰ ਇਹ ਤੱਕ ਨਹੀਂ ਪਤਾ ਉਹ ਹੈਗਾ ਕਿੱਥੇ ਕਿੱਥੇ ਨਹੀਂ ਹੈਗਾ ਖਬਰਾਂ ਉਹਨਾਂ ਨੇ ਮਾਰ ਕੇ ਛੱਡਤਾ ਹੋਵੇ ਦੀ ਨਾਲ ਲੈ ਗਏ ਸੀ ਕਿ ਸਾਡੇ ਮੁੰਡੇ ਵੀ ਪਤਾ ਹੀ ਨਹੀਂ ਲੱਗਿਆ ਹੈਗਾ ਕਿੱਥੇ ਹੈਗਾ ਅਸੀਂ ਤਾਂ ਵੀ ਗਾਹ ਸੁਣ ਕੇ ਅੰਦਰੋਂ ਆਏ ਆਏ ਅੰਦਰੋਂ ਭੱਜੇ ਆਏ ਭੱਜ ਕੇ ਆਏ ਆਏ ਦੇਖ ਫਟਾਫਟ ਆ ਗਿਆ ਜਾਨੂ ਉਹ ਸਾਡੀ ਗੱਡੀਆਂ ਭੰਨਦੇ ਪੈ ਸੀ ਮੁੰਡੇ ਸਾਡੇ ਪਤਾ ਹੀ ਨਹੀਂ ਕਿੱਥੇ ਗਏ ਨੇ ਅਸੀਂ ਰੌਲਾ ਪਾਇਆ ਫੇ ਭੱਜੇ ਫਟਾਫਟ ਗਾਹ ਨੰਗ ਕੇ ਜਰੇ ਸਾਨੂੰ ਇਨਸਾਫ ਮਿਲੇ ਸਾਡਾ ਮੁੰਡਾ ਜਿੱਥੇ ਹੈਗਾ ਸਾਡਾ ਮੁੰਡੇ ਨੂੰ ਦੱਸੋ ਕਿੱਥੇ ਆ ਅਸੀਂ ਤਾਂ ਇਹਨਾਂ ਉੱਤੇ ਕਿਡਨੈਪਿੰਗ ਦਾ ਵੀ ਪਰਚਾ ਪਾਵਾਂਗੇ ਸਾਡਾ ਮੁੰਡਾ ਨਾ ਵੀ ਕਰ ਲਿਆ ਈ ਮਲਜੀਤ ਕਾਹਦੇ ਕਿਹੜਾ ਪਿੰਡ ਆ ਜੀ ਮੁਸ਼ਕਵਾਦ ਜੀ ਈ ਮਾਣਾ ਹੋਏ ਮਾਮਲਾ ਤਾਂ ਕੀ ਵਸਾ ਸਾਡਾ ਬੇਟਾ ਮੇਰੀ ਦਵਾਈ ਲੈਣ ਗਿਆ ਸੀ ਉਹ ਇੱਥੇ ਰਹਿੰਦਾ ਵੀ ਨਹੀਂ ਸੀਗਾ ਇਹਨਾਂ ਦੀ ਦਾਦੀ ਦੀ ਡੈਥ ਹੋਈ ਸੀ ਉਹਦੇ ਕਰਕੇ ਉਹ ਇੱਥੇ ਆਇਆ ਹੋਇਆ ਸੀ ਖਾਸ ਤੌਰ ਤੇ ਇਹਨਾਂ ਦੇ ਨਾਲ ਸਾਡਾ ਪਹਿਲਾਂ ਹੀ ਕੇਸ ਚੱਲ ਰਿਹਾ ਹੈ ਉਹਦੇ ਕਰਕੇ ਲਾਗ ਦਾਟ ਰੱਖਦੇ ਸੀਗੇ ਕਿ ਬੱਚੇ ਜਵਾਨ ਤਾਂ ਤੇ ਆਏ ਹੋਏ ਸੀ ਇਹਨਾਂ ਨੂੰ ਕਿਸੇ ਨਾ ਕਿਸੇ ਲੋਟਸ ਅੰਦਰ ਕਰਾ ਦਿੰਦੇ ਉਸ ਤੋਂ ਬਾਅਦ ਜਿਆ 9:00 ਹੋਏ ਅਸੀਂ ਅੰਦਰ ਸੀ ਸੰਤਾਂ ਖੜਕਾ ਦੜਕਾ ਸੁਣਿਆ ਸੀ ਭੱਜੇ ਬਾਹਰ ਆਏ ਆਕੇ ਤਾਂ ਨਾ ਸਾਡਾ ਗੱਡੀ ਚ ਬੇਟਾ ਸੀ ਸਾਡੀ ਗੱਡੀ ਦੀ ਭਾਨ ਤੋੜ ਹੋ ਰਹੀ ਸੀ ਜਦ ਅਸੀਂ ਬਾਹਰ ਆਈਆਂ ਤਾਂ ਸਾਡੇ ਪਰ ਹਮਲਾ ਕਰਕੇ ਆ ਗਏ ਮੈਂ ਤਾਂ ਉੱਥੇ ਡਿਗੇ ਗਈ ਗੇਟ ਕੋਲ ਜਾ ਕੇ ਤੇ ਗੁੜੀਆਂ ਫਿਰ ਆਪਣਾ ਭੱਜ ਗਈ ਉਹਨਾਂ ਤੋਂ ਬਈ ਬੱਚੀ ਆ ਬੰਦੇ ਦੋ ਗੱਡੀਆਂ ਭਰੀਆਂ ਹੋਈਆਂ ਸੀਗੀਆਂ ਬਾਕੀ ਦੂਸਰੇ ਲੋਟ ਚ ਹੀ ਹੈ ਬੰਦੇ ਇਹਨਾਂ ਦੇ 10 ਘਰ ਨੇ ਜਿਹੜੇ ਜਾਨੀ ਇਹ ਇਕੱਠੇ ਨੇ ਇਸ ਕਰਕੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਬੱਚੇ ਦੀ ਸਾਨੂੰ ਇਹ ਪਤਾ ਲੱਗਣਾ ਚਾਹੀਦਾ ਵੀ ਉਹ ਕਿੱਥੇ ਹੈਗਾ ਕਿੱਥੇ ਨਹੀਂ ਹੈਗਾ ਹਾਂਜੀ ਪਿੰਡ ਦੇ ਨੇ ਜੀ ਉਹਨਾਂ ਦਾ ਪਹਿਲਾ ਕੇਸ ਚੱਲ ਰਿਹਾ ਜੀ ਸਾਡਾ ਕੋਈ ਘਰ ਦੇ ਵਿੱਚ ਸਾਡੇ ਕੋਈ ਹੈਓ ਨਹੀਂ ਬੰਦਾ ਹੁਣ ਵੀ ਅਸੀਂ ਆਪੇ ਰਾਤ ਵੀ ਅਸੀਂ ਆਪੇ ਗਈਆਂ ਥਾਣੇ ਹੁਣ ਵੀ ਅਸੀਂ ਉੱਥੇ ਚੱਲੇ ਆ ਸਾਡੀ ਕੋਈ ਸੁਣਵਾਈ ਨਹੀਂ ਹਾਲੇ ਹੋ ਰਹੀ ਹੈਗੀ ਵੀ ਸਾਨੂੰ ਇਨਸਾਫ ਚਾਹੀਦਾ ਹਾਂਜੀ ਹਾਂਜੀ ਰਾਤ ਅਸੀਂ ਲਿਖਾ ਕੇ ਲਿਖਾਉਣ ਗਏ ਸੀ ਫਿਰ ਉਹ ਕਹਿੰਦੇ ਵੀ ਸਵੇਰ ਨੂੰ ਆਜੋ ਹੁਣ ਦੇਖੋ ਜਦ ਘਰ ਬੰਦਾ ਹੀ ਨਹੀਂ ਹੈਗਾ ਜੇ ਕੋਈ ਹੁਣ ਬੰਦਾ ਆਉ ਤਾਂ ਅਸੀਂ ਤੁਰ ਸਕਦੇ ਹਾਂ ਇਹਨਾਂ ਬੰਦੇ ਤਾਂ ਅਸੀਂ ਜਾ ਨਹੀਂ ਸਕਦੇ ਹੈਗੇ ਬਸ ਆ ਮਾਮਲਾ ਹੈ ਜੀ ਕੋਈ ਸਾਡੇ ਇਹਨਾਂ ਦਾ ਕਦੇ 1.5 ਸਾਲ ਹੋ ਗਿਆ ਬੱਚੇ ਨੂੰ ਅਜ ਨੂੰ ਕਦੇ ਇਹਨਾਂ ਦਾ ਲੜਾਈ ਪੜਾਈ ਨਹੀਂ ਇੱਕ ਇਹਨਾਂ ਦਾ ਹੁਣ ਚਾਚਾ ਜਿਹੜਾ ਪਪੇ ਦਾ ਉਹ 12ਵਾਂ ਆਇਆ ਹੋਇਆ ਜਿੱਦਣ ਦਾ ਉਹ ਆਇਆ ਜਣੀ ਉਦੋਂ ਤੇ ਇਹਨਾਂ ਨੇ ਬਾਲਾ ਉਹ ਕਰ ਲਿਆ ਯਾਨੀ ਬੇਟਾ ਤਾਂ ਸਾਡਾ ਹੋਣ ਆਇਆ ਵੀ ਉਹ ਵੀ ਗਾਦੀ ਮੁਕ ਗਈ ਸੀ ਉਹਦੇ ਭੋਗ ਕਰਕੇ ਆਇਆ ਸੀ ਅਸੀਂ ਤਾਂ ਉਹ ਪਹਿਲਾਂ ਹੀ ਨਹੀਂ ਇੱਥੇ ਰੱਖਦੇ ਹੈਗੇ ਵੀ ਲਾਕ ਡਾਟ ਕਰਕੇ ਬਸ ਸਾਨੂੰ ਇਨਸਾਫ ਚਾਹੀਦਾ ਜੀ ਸਾਡਾ ਬੱਚੇ ਦਾ ਪਤਾ ਲੱਗਣਾ ਚਾਹੀਦਾ ਸਾਡਾ ਬੱਚਾ ਕਿੱਥੇ ਹੈ ਸਾਨੂੰ ਰਾਤ ਦਾ ਕੋਈ ਪਤਾ ਨਹੀਂ ਹੈਗਾ ਵੀ ਕਿੱਥੇ ਹੈ ਕਿੱਥੇ ਨਹੀਂ ਇਹ ਨਹੀਂ ਪਤਾ ਵੀ ਇਹਨਾਂ ਨੇ ਉਹ ਕਿਤੇ ਸੱਟ ਸੱਟ ਦਾ ਸਾਨੂੰ ਕੋਈ ਪਤਾ ਨਹੀਂ ਹੈ। ਕੋਈ ਗੱਲ ਵਗੈਰਾ ਕੰਟੈਕਟਿੰਗ ਵਗੈਰਾ ਨਾ ਜੀ ਸਾਡੀ ਕੋਈ ਗੱਲ ਬਾਤ ਨਹੀਂ ਹੋਈ ਹੈਗੀ। ਕੀ ਨਾਮ ਹੈ? ਅਮਰਜੀਤ ਕੌਰ ਜੀ। ਕਿਹੜਾ ਪਿੰਡ ਹੈ ਜੀ? ਟੌਂਡਰਪੁਰ। ਕੀ ਮਾਮਲਾ ਹੋਇਆ ਜੀ ਰਾਤ? ਬਸ ਜਾਈ ਰਹਿੰਦੀ ਇੱਥੇ ਲੜਾਈ ਹੋਈ ਇਹਨਾਂ ਨੇ ਰੌਲਾ ਪਾਇਆ ਸਾਨੂੰ ਫੋਨ ਕਰਤੇ ਮੁੰਡਾ ਮਾਰਤਾ ਮਾਰਤਾ ਉਹਨਾਂ ਅਸੀਂ ਭੱਜੇ ਆਏ। ਜਾਨੂੰ ਸਾਡੇ ਆਉਂਦੇ ਨੇ ਇਹਨਾਂ ਦੇ ਬਾਰਦਾਤ ਕਰਕੇ ਉਹ ਇੱਥੋਂ ਭੱਜ ਗਏ। ਜਾਨੂੰ ਉੱਥੇ ਇੱਥੇ ਸੀ ਆ ਉਹਦਾ ਨਾਲ ਕਰਦੇ ਸੀਗੇ ਸਾਡੇ ਨਿਆਣੇ ਸੀਗੇ ਨਾਲ। ਔਰੇ ਪਹੁੰਚੇ ਨਾ ਸਾਨੂੰ ਹੁਣ ਆਪ ਦਾ ਮੁੰਡੇ ਦਾ ਪਤਾ ਲੱਦਾਂ ਕਿੱਥੇ ਹੈ ਕਿੱਥੇ ਨਹੀਂ ਨਾ ਉਹ ਦਾ ਹੈ ਨਾ ਮਨਵੀਰ ਕੀ ਪਹਿਲਾਂ ਵੀ ਇਹਨਾਂ ਦਾ ਕੋਈ ਰੋਲ ਹੈ ਹਾਂਜੀ ਪਹਿਲਾਂ ਇਹਨਾਂ ਦੇ ਚੱਲਦਾ ਸੀਗਾ ਕੇਸ ਇਹ ਜਵਾਨਤਾ ਤੇ ਆਏ ਹੋਣੇ ਬੱਚੇ ਹਾਂਜੀ ਕੀ ਮੰਗ ਕਰਦੇ ਆਸੀ ਤਾਂ ਸਾਫ ਦਿਓ ਗੱਲ ਕਰਦਾ ਜੀ ਹੁਣ ਆਪਣਾ ਬਿਨਸਾ ਮਿਲਣਾ ਚਾਹੀਦਾ ਨਾ ਤਾਂ ਕੁੜੀ ਦੇ ਸਿਰ ਤੇ ਕੋਈ ਨਾ ਸਾਡਾ ਵੀਰਿਆ ਕੋਈ ਨਹੀਂ ਹੈਗਾ ਦੋਨਾਂ ਘਰਾਂ ਚ ਵਾਹੀ ਦੋਵੇਂ ਮੁੰਡੇ ਹੀ ਨੇ ਬਸ ਅਸੀਂ ਮਜਵਾਕਾਂ ਤੋਂ ਬਾਹਰ ਨਿਕਲਣ ਤੋਂ ਵੀ ਡਰਦੇ ਹਾਂ ਅਸੀਂ ਨਾਲ ਜਾਂਦੇ ਜਿੱਧਰ ਨੂੰ ਜਾਣੇ ਵਾਰਦਾਤ ਕਰਦੇ ਨੇ ਸਾਡੇ ਤੇ ਉਹ 40 50 ਜੀ ਨੇ ਉਹ ਪੰਜ ਛੇ ਕਰਨੇ ਉਹਨਾਂ ਦੇ ਹਾਂਜੀ ਪੁਲਿਸ ਵਾਲਿਆਂ ਨੇ ਰਾਤ ਵੀ ਰਿਪੋਰਟ ਲਖਾਈ ਸੀ ਹੁਣ ਫੇਰ ਜਾਣਾ ਰਿਪੋਰਟ ਰਖਾਉਣੇ ਉਹਨਾਂ ਨੇ ਰਾਤ ਦੇ ਕੋਈ ਨਹੀਂ ਆਇਆ ਹੈਗਾ ਇਹ ਸਾਨੂੰ ਰਾਤ ਨੂੰ ਇਨਫੋਰਮੇਸ਼ਨ ਆਈ ਸੀ ਜੀ ਕੋਈ ਅਣਪਛਾਤੇ ਵਿਅਕਤੀ ਕਿਸੇ ਦੇ ਘਰ ਦੇ ਬਾਹਰ ਆ ਕੇ ਗਾਲ੍ਹਾਂ ਕੱਢ ਰਹੇ ਆ ਪਰੇਸ਼ਾਨ ਤੰਗ ਪ੍ਰੇਸ਼ਾਨ ਕਰ ਰਹੇ ਆ ਤੇ ਅਸੀਂ ਮੁੱਕਰੀ ਜਾ ਕੇ ਦੇਖਿਆ ਤੇ ਸਾਨੂੰ ਹਾਲ ਦੀ ਘੜੀ ਮਿਲੇ ਨਹੀਂ ਸੀ ਬਾਕੀ ਅਸੀਂ ਪੜਤਾਲ ਕਰ ਰਹੇ ਹਾਂ ਜੋ ਯੂਨੀਵਰਸਿਟੀ ਦਾ ਪਾਰਟ ਆ ਜੀ ਅਸੀਂ ਪੜਤਾਲ ਕਰਕੇ ਐਸ ਪਰ ਲਾਅ ਜੋ ਵੀ ਕਾਰਵਾਈ ਬਣਦੀ ਹੋਵੇਗੀ ਕੀਤੀ ਜਾਵੇਗੀ। ਥੈਂਕ ਯੂ। ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ। ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨਪਲੀਅਨ TV